ਤੇ ਤੁਰੇ ਜਾਂਦੇ ਆ, ਇੱਧਰ ਵੇਖ ਲਿਆ, ਉੱਧਰ ਵੇਖ ਲਿਆ, ਠੇਡਾ ਵੀ ਉਹਨਾਂ ਦਾ ਹੀ ਵੱਜਦਾ। ਪਰ ਜਿਨ੍ਹਾਂ ਦੀ ਨਜ਼ਰ ਆਪਣੇ ਰਸਤੇ ਤੇ ਆ, ਕੋਈ ਸਾਈਡ ਇਫੈਕਟ ਨਹੀਂ ਲੈਂਦੇ ਸੱਜੇ ਖੱਬੇ ਦਾ, ਤੇ ਉਹ ਸਿੱਧਾ ਆਪਣੀ ਮੰਜ਼ਿਲ ਤੇ ਪਹੁੰਚ ਜਾਂਦੇ ਆ। ਇਦਾਂ ਹੀ ਜ਼ਿੰਦਗੀ ਦੀ ਚਾਲ ਹੈ। ਕਹਿੰਦੇ ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਇੱਥੇ ਭਗਤਾਂ ਦੀ ਚਾਲ ਦਾ ਜ਼ਿਕਰ ਆਇਆ ਤੇ ਨਿਤਨੇਮ ਚ ਗੁਰੂ ਅਮਰਦਾਸ ਜੀ ਨੇ ਭਗਤਾਂ ਦੀ ਚਾਲ ਦੱਸੀ ਹੈ ਆਨੰਦ ਸਾਹਿਬ ਚ।
ਚਲੋ ਸ਼ਹੀਦੋ, ਚਲੋ ਯਾਰ।
ਕਹਿੰਦੇ ਭਗਤਾਂ ਕੀ ਚਾਲ ਨਿਰਾਲੀ, ਨਿਰਾਲੀ ਚਾਲ ਚੱਲਦੇ ਨੇ। ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਜਿਹੜੇ ਮਾਰਗ ਤੇ ਉਹ ਭਗਤ ਚੱਲਦੇ ਨੇ ਨਾ, ਸੌਖਾ ਮਾਰਗ ਨਹੀਂ ਹੈ, ਬੜਾ ਬਿਖਮ ਘਾਟੀ ਹੈ। ਇੱਕ ਅਵਘਟ ਘਾਟੀ ਰਾਮ ਕੀ, ਤਿਹ ਚੜ ਰਹੇ ਹੋ ਕਬੀਰ। ਬਿਖਮ ਮਾਰਗ ਚੱਲਣਾ। ਦੁਨੀਆ ਰਸ ਲੈ ਲੈ ਕੇ ਨਿੰਦ।
ਸ਼ਹੀਦਾਂ ਦੀ ਕਿਰਪਾ ਨਾਲ ਪਹੁੰਚਣ ਵਾਲੇ ਆ। ਆਹੋ। ਵਾਹ ਵਾਹ। ਵਾਹਿਗੁਰੂ।
ਨਾਨਕ ਦੀ ਗੁਰਮੁਖ ਬੁਝਿਆ ਤਿਨਾ ਸੁਖ ਨਾਹਿ ਪੁਰ ਸਤਿਗੁਰ ਵੱਡਾ ਖਸਲਾਈਐ। ਇਸ ਵਿੱਚ ਵੱਡੀਆਂ ਵਡਿਆਈਆਂ ਸਭ ਵਡਿਆਈਆਂ।
ਜੈਕਾਰੇ ਗਜਾਵੇ ਫਤਿਹ ਪਾਵੇ, ਦੁਸ਼ਟ ਦਮਨ ਪਾਤਸ਼ਾਹ ਦੇ ਪਵਿੱਤਰ ਚਰਨ ਕਮਲਾਂ ਨੂੰ ਪਾਵੇ। ਸਤਿ ਸ੍ਰੀ ਅਕਾਲ।
ਜਵਾਬ ਦੋਵੇਂ ਕਰੇ ਨਾ ਪੁੱਠਾ ਜਾਏ, ਨਾਨਕ ਦੋਵੇਂ ਕੂੜੀਆਂ ਗਾਇ ਨਾ ਕਾਈ ਪਾਇ ਪੌੜੀ ਜਿਤ ਸੇਵੀਐ ਸੁਖ ਪਾਈਐ।
ਬਾਈ ਜੋੜੇ ਕਿੱਥੇ ਜਮਾ ਕਰਾਉਂਦੇ ਆ?
ਸਦਾ ਸਵਾਲਿਆ ਦਾ ਪਾਈ ਆਪਣਾ।
ਚੱਲ ਓਏ। ਹੋਰ ਉਹ ਕਰਾਈ ਜਾਂਦੇ ਆ।
ਸੁਖ ਸਤ ਹੋਈ ਨਾਨਕ ਸਤਿਗੁਰ ਭੇਟਿਆ।
ਰੱਬ ਬਾਲਾ ਰੱਬ।
ਬਹੁਤ ਠੰਡਾ।
ਆਏ ਤਾਂ ਕੋਲੀ ਮੀਸੇ ਕੋ। ਆਇਓ ਆ ਜਮਾ ਕਰਾ ਕੇ ਓਏ।
ਕਿੱਟਾਂ ਕਿੱਥੇ ਜਮਾ ਹੋਣੀਆਂ?
ਪ੍ਰੀਤਮ ਮਨ ਮੋਹਨ ਲਾਲ ਰੰਗੀਲੇ, ਪ੍ਰੀਤਮ ਮਨ ਮੋਹਨ। ਕਿਆ ਗੁਣ ਤੇਰੇ ਸਾਰ ਸਮਾ।
ਜਿਹੜਾ ਤਪ ਸਥਾਨ ਕਹਿੰਦੇ ਆ, ਉਹ ਕਿੱਥੇ ਹੈਗਾ ਮੱਥਾ ਟੇਕਣ ਨੂੰ?
ਇੱਧਰ ਦੀ ਲੰਘ ਜਾਓ ਜੀ।
ਆ ਜਾਓ।
ਇੱਧਰ ਕੋਕੇ, ਇੱਧਰ ਕੋਕੇ ਮੂਹਰੇ ਹੀ ਹੈ ਜੀ। ਮੈਂ ਛੇਤੀ ਜਾੜੋ, ਇੱਕ ਵਜੇ ਬੰਦ ਹੋ ਜਾਣਾ।
ਲੈ ਉਹ ਹੋਰ।
ਹੈਂ ਹੋਰ ਜੀ। ਜਾਦੂ ਮਿਸ ਹੋ ਜਾਣਾ ਸੀ ਹਨਾ।
ਕਿਆ ਨੂਰ ਆ ਯਾਰ ਕੁਦਰਤ ਤੇ, ਹਨਾ? ਕਿਆ ਨੂਰ ਆ ਮੈਂ ਕੁਦਰਤ ਤੇ ਯਾਰ।
ਬਾਬਾ, ਹੁਣ ਤਾਂ ਕੁਝ ਫਰਕ ਨਹੀਂ ਪੈਣਾ।
ਉਹ ਸੰਗਤ ਜੀ, ਉੱਥੋਂ ਧਰਨਾ ਆਪਣੇ ਸਰੋਵਰ 'ਚ ਪੈਂਦਾ, ਅੰਮ੍ਰਿਤ ਬਣਦਾ। ਉੱਥੋਂ ਫਿਰ ਦਰਬਾਰ ਸਾਹਿਬ ਦੇ ਨਾਲ ਨਾਲ ਹੁੰਦਾ ਹੋਇਆ ਇਹ ਉਹ ਉੱਥੇ ਇੱਕ ਬਹੁਤ ਖੂਬਸੂਰਤ ਝਰਨੇ ਦਾ ਰੂਪ ਲੈ ਲੈਂਦਾ ਥੱਲੇ ਡਿੱਗਦਾ ਜਦੋਂ। ਇਹ ਸਰੋਵਰ ਦਾ ਜਲ ਆ ਸੰਗਤ ਜੀ, ਇਹ ਸਰੋਵਰ ਦਾ ਜਲ ਹੀ ਥੱਲੇ ਝਰਨੇ ਬਣਦਾ ਜਾ ਕੇ। ਜਿਹੜੇ ਲੋਕਾਂ ਜਿਹੜੇ ਲੋਕ ਝਰਨੇ ਦੀ ਖੂਬਸੂਰਤੀ ਦੀ ਗੱਲ ਕਰਦੇ ਆ, ਉਹ ਇਹ ਵੇਖ ਲੈਣ, ਇਹ ਇਹ ਝਰਨੇ ਬਾਪੂ ਦੇ ਪੈਰਾਂ 'ਚ ਜਾਂਦੇ ਆ, ਬਾਪੂ ਦੇ ਪੈਰਾਂ 'ਚ ਵਗਦੇ ਏਡੇ ਸੋਹਣੇ ਝਰਨੇ ਅੰਮ੍ਰਿਤ ਸਰੋਵਰ 'ਚ ਨਿਕਲਦੇ ਆ।
ਹਾਂਜੀ ਹਾਂਜੀ।
ਇਹ ਸਰੋਵਰ ਇੱਕ ਇੱਥੋਂ ਨਾਲ ਨਾਲ ਲੰਘਦਾ ਹੋਇਆ ਦਰਬਾਰ ਸਾਹਿਬ ਦੇ ਇੱਕ ਝਰਨਾ ਬਣ ਜਾਂਦਾ ਬਹੁਤ ਸੋਹਣਾ ਅੱਗੇ ਜਾ ਕੇ। ਆਪਾਂ ਘੰਟਾ ਕਰਨ ਜਿੰਨਾ ਟਾਈਮ ਅੰਦਰ ਬੈਠੇ ਆਪਾਂ ਫੋਨ ਚਾਰਜ ਲਾ ਜਾਂਦੇ ਹਨਾ।
ਹੋਰ ਯਾਰ, ਮੈਂ ਤੈਨੂੰ ਕਹੀ ਵੀ ਗਿਆ ਮੈਂ ਇੱਕ ਦਿਨ
ਦਾ ਬਿਗ ਮਿਸਟੇਕ। ਐ ਮੈਂ ਮੈਨੂੰ ਤਾਂ ਪਤਾ ਨਹੀਂ ਲੱਗਦਾ ਕਿਹੜੇ ਟਾਈਮ ਕਹਿ ਜਾਂਦਾ ਬਾਬਾ।
ਸੋਟੀ ਮਾਰੂ ਤੇਰੇ ਮੈਂ ਸਾਲਿਆ, ਤੈਨੂੰ ਕਿਹਾ ਸੀ ਤੇਰੀ ਮੈਂ ਯਾਰ ਫੋਨ
ਤੂੰ ਬਹੁਤ ਵਾਰੀ ਮੈਨੂੰ ਇਹ ਗੱਲ ਕਹੀ, ਮੈਂ ਤੈਨੂੰ ਕਿਹਾ ਵੀ ਆ, ਸੌਣ ਲੱਗੇ ਮੈਨੂੰ ਨਹੀਂ ਪਤਾ ਲੱਗਾ ਤੂੰ ਕਦੋਂ ਕਹਿ ਜਾਂਦਾ। ਗੱਪ ਬਹੁਤ ਮਾਰਦਾ ਤੂੰ। ਹੁਣ ਤਾਂ ਐ ਤੁਰਦੇ ਆ ਬੰਦੇ ਗੋਡੇ ਪਏ ਹੁੰਦੇ ਆ।
ਨਹੀਂ ਨਹੀਂ, ਕੋਈ ਨਹੀਂ, ਆਪਾਂ ਮੌਜ 'ਚ ਜਾਣਾ ਭਾਅ ਸਾਹਿਬ ਦੇ ਰਸਤਾ ਆ ਗਿਆ ਤਾਂ ਸਾਰੇ ਕੱਟ ਦਾਂਗੇ ਆਪਾਂ, ਜੇ ਕੱਟਣ ਦੇ ਨਹੀਂ ਵੀ।
ਨਹੀਂ ਨਹੀਂ, ਅਸੀਂ ਨਹੀਂ ਕੱਟਣੇ ਭਾਈ, ਥੱਲੇ ਸਾਨੂੰ ਜਾਣ ਦੀ ਕਾਹਲੀ ਨਹੀਂ।
ਹਾਂ, ਨਹੀਂ ਕੋਈ ਭੁਲੇਖੇ ਚ ਨਾ ਨਾ ਹੋਵੇ।
ਹਾਂ, ਉਹ ਨਹੀਂ ਕਿਸੇ ਨੂੰ ਰਹਿਣਾ ਚਾਹੀਦਾ।
ਹਾਂ, ਉਹ ਯਾਰ ਕਿੱਡੀ ਸੋਹਣੀ ਅੱਜ ਉਹਨੇ ਬੋਲਿਆ ਹਨਾ, ਖਨੇਵਰ ਕੀਤਾ ਸੰਗਤਾਂ ਨੂੰ, ਦਵਾਇ ਤੇ ਇੱਕ ਰੂਪ ਹੋਏ ਗਏ ਹੋ।
ਹੂੰ ਬਹੁਤ ਸੋਹਣੀ ਬੇਨਤੀ ਉਹਨੇ ਬਹੁਤ ਬਹੁਤ
ਦੱਸਦਾ ਹੀ ਨਹੀਂ। ਨਹੀਂ ਕੋਈ ਬਸ ਠੀਕ ਆ ਜੀ, ਚੜ੍ਹਦੀ ਕਲਾ ਆ ਗਏ ਆ।
ਨਹੀਂ, ਉਹਨਾਂ ਦਾ ਬਈ ਬਹੁਤ ਸੋਹਣਾ ਦੱਸਿਆ।
ਬੋਲਣਾ ਆਉਣਾ ਚਾਹੀਦਾ ਪਾਤਸ਼ਾਹ।
ਹੁਣ ਟਾਈਮ ਟੀਵੀ ਤੇ ਬੰਦ ਹੋ ਗਿਆ, ਪਹਿਲਾਂ ਚੱਲਦਾ ਹੁੰਦਾ ਸੀਗਾ।
ਹੂੰ
ਹੁਣ ਅੱਜ ਉਹ ਤੇ ਚੱਲੀ ਜਾਂਦਾ ਹਰਕੀਰਤ ਕੇ ਪਤਾ ਨੀ ਕਿਹੜਾ ਚੈਨਲ ਆ।
ਹੂੰ
ਵਧੀਆ ਵਾ, ਘਰੇ ਸੁਣ ਲਈਦਾ ਪਾਸ਼ਾ।
ਵੇਖੀ ਜਾਨਵਰ ਦੇ ਭਰੋਸੇ ਖੜੇ, ਵੇਖੀ ਜਾਨਵਰ ਦੇ ਭਰੋਸੇ ਖੜੇ ਆ ਇਹ ਲੋਕ ਹਨਾ।
ਹੂੰ ਹੂੰ
ਜਾਨਵਰ ਚਾਵੇ
ਆਪਦੇ ਤੇ ਵਿਸ਼ਵਾਸ ਨਹੀਂ, ਜਾਨਵਰ ਤੇ ਵਿਸ਼ਵਾਸ ਆ।
ਜਾਨਵਰ ਤੇ ਆ।
ਦੇਖੋ ਸਾਹਮਣੇ ਅਸੀਂ ਲੈਣ ਜਾ ਕੇ।
ਵਾਹ ਬਈ ਵਾਹ।
ਆ ਬੇਟਾ ਆ ਜਾ, ਆ ਜਾਂਦੇ ਆ ਜਾਓ ਬਾਹਰ ਮਗਰੋਂ ਮਹਾਰਾਜ ਅੰਦਰ ਆ ਜਾਓ।
Sorry sir, sorry.
ਇਹ ਕੋਈ ਗੱਲ ਨਹੀਂ ਮਹਾਰਾਜ।